ਦੋਸਤਾਂ ਨੂੰ welcome ਹੈ ਜੀ ਇੱਕ ਹੋਰ ਨਵੀਂ ਵੀਡੀਓ 'ਚ। ਆ ਦੇਖੋ ਬਾਈ ਜੀ, ਕਿੱਡਾ ਸੁੰਦਰ 22 ਮਾਡਲ ਦਾ ਔਗਰ, ਜਮਾ ਨਹੀਂ ਕਿਸੇ ਪਾਸੇ ਲੱਗਣ ਦਿੱਤਾ ਮਾਂ ਦਾ ਪੁੱਤਾਂ ਨੇ। ਵੇਖ ਕੀਤਾ ਪਿਆ ਕਿ ਨਹੀਂ ਚੱਬਾ। 22 ਮਾਡਲ ਮਸ਼ੀਨ ਆ, ਵਿਖਾਉਣਾ ਤੁਹਾਨੂੰ। ਅੱਗੋਂ ਕਹਿੰਦੇ ਬਾਈ ਇਹ ਮਸ਼ੀਨ ਦਾ ਔਗਰ ਆ ਨਾ ਜਿਹੜਾ, ਇਹ ਮਸ਼ੀਨ ਦਾ ਔਗਰ ਨੀਵਾਂ। ਦੱਸਿਓ ਕਿਹੜੇ ਕਿਹੜੇ ਭਰਾਵਾਂ ਨੂੰ ਲੱਗਦਾ ਵੀ ਵਿਸ਼ਾਲ ਦਾ ਔਗਰ ਨੀਵਾਂ ਹੁੰਦਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਬਾਈ ਜੀ ਆ ਕਰੀ ਜਾਂਦੇ ਆਪਾਂ ਇਹਨਾਂ ਦਾ ਔਗਰ ਤਿਆਰ। ਦੇਖੋ ਚਾਦਰ 12 ਗੇਜ ਹੈ ਕਿ ਨਹੀਂ, ਡਬਲ ਰੋਟੀ ਵਰਗੀ ਚਾਦਰ। ਕੰਪਲੀਟ ਕਰਕੇ ਚੜਾਉਣੇ ਆ। ਹਾਂਜੀ, ਲੱਗ ਗਿਆ ਜੋੜ, ਬਸ ਗ੍ਰਾਈਂਡਰ ਰਹਿ ਗਿਆ ਮਾਰਨ ਵਾਲਾ, ਮਾਰ ਕੇ ਤੇ ਕਬਜ਼ਾ ਲਾਉਣਾ ਆਪਾਂ। ਔਗਰ ਹੋ ਗਿਆ ਕੰਪਲੀਟ ਵਿਸ਼ਾਲ ਦਾ। ਆਮ ਬਾਈ ਜੀ ਆਹ ਜਿਹੜਾ ਜੋੜ ਆ ਨਾ, ਇਹ ਸਿੱਧਾ ਹੀ ਰੱਖ ਕੇ ਆ ਥੋੜਾ ਜਿਹਾ ਵੱਡਾ ਬਣਾ ਲੈਂਦੇ ਆ ਤੇ ਸਿੱਧਾ ਵਿੱਚ ਫਸਾ ਕੇ ਟੇਪਰ ਕਰਕੇ ਜਿੰਨਾ ਕਰਨਾ ਤੇ ਲੇਅਰ ਲਾ ਦਿੰਦੇ ਆ। ਉਹਦਾ ਕੀ ਹੁੰਦਾ, ਇੱਥੇ ਜਗ੍ਹਾ ਜਿਹੜਾ ਇੰਨਾ ਚੜਾ ਦੇਤਾ ਮੰਨ ਲਓ ਆਪਾਂ 2 ਇੰਚੀ, ਤੇ ਇਹਦੇ ਵਿੱਚ ਗੰਦ ਪਿੱਲ ਖੜ ਖੜ ਕੇ ਇੱਥੋਂ ਜਾਂਦਾ ਇਹ ਗਲ। ਹੋ ਗਿਆ ਕੰਪਲੀਟ। ਖਿੱਚੀ ਹੋਣਾ ਕੰਮ ਨੂੰ। ਕਿਵੇਂ ਪੁੱਤਰਾ, ਕਿੰਨਾ ਕੁ ਰਹਿ ਗਿਆ? ਲਾ ਦੇ ਕਰਾਂ ਮਿੰਟੋ ਮਿੰਟੀ, ਖੋਲ ਦੇ ਖੋਲ ਦੇ, ਮਿੰਟੋ ਮਿੰਟੀ ਲਾ ਕੇ ਚੜਾਉਣਾ ਹੁਣ ਆਪਾਂ। ਠੀਕ ਆ ਜੀ, ਚੱਲੀ ਜਾਂਦਾ ਹਾਰਡ ਵਰਕ, ਨਿੱਤ ਵੱਜ ਜਾਂਦੇ 10 11। ਠੀਕ ਆ ਬਾਈ ਜੀ, ਉਸੇ ਕਰਕੇ ਵੀਡੀਓ ਵੀ ਲੇਟ ਹੋ ਜਾਂਦੀਆਂ ਪਾਉਣ ਵੱਲੋਂ। ਤੇ ਵੀਡੀਓ ਸ਼ੇਅਰ ਕਰ ਦਿਓ ਤੇ ਪੇਜ ਨੂੰ ਮੇਰਾ ਭਰਾ ਜਰੂਰ ਫੋਲੋ ਕਰ ਲਿਆ ਕਰੋ। ਤੁਹਾਨੂੰ ਹਰ ਤਕਨੀਕ ਦੀ ਹਰ ਤਰ੍ਹਾਂ ਦੀਆਂ ਵੀਡੀਓ ਮਿਲਣਗੀਆਂ। ਪੇਜ ਆਪਣੇ ਨੂੰ ਫੋਲੋ ਜਰੂਰ ਕਰ ਲਿਓ। ਠੀਕ ਆ ਬਾਈ, ਸਤਿ ਸ੍ਰੀ ਅਕਾਲ।